ਗੱਲ ਤਾਂ ਮਜ਼ਾਕੀਆ, ਪਰ ਗੱਲ ਬਿਲਕੁਲ ਸੱਚੀ ਹੈ ਕਿ ਜੇ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਅਗਲੇ ਬੰਦੇ ਦੀ ਜ਼ਿੰਦਗੀ ਦੇ ਵਿੱਚ ਕੀ ਦੁੱਖ ਨੇ, ਕੀ ਪ੍ਰੋਬਲਮਾਂ ਨੇ, ਕੀ ਔਂਕੜਾਂ ਨੇ, ਤਾਂ ਉਸ ਨੂੰ ਪੈਸੇ ਉਧਾਰ ਦੇ ਦਿਓ। ਫਿਰ ਦੇਖੋ ਉਹ ਤੁਹਾਨੂੰ ਕਿੱਦਾਂ ਕਿੱਦਾਂ ਦੀਆਂ ਆਪਣੇ ਜੀਵਨ ਦੀਆਂ ਪ੍ਰੋਬਲਮਾਂ ਦੱਸਦਾ ਹੈ, ਔਂਕੜਾਂ ਦੱਸਦਾ ਹੈ, ਮੁਸੀਬਤਾਂ ਦੱਸਦਾ ਹੈ। ਜਾਣੀ ਅੱਜ ਕੱਲ੍ਹ ਦੇ ਦੌਰ ਵਿੱਚ ਕਿਸੇ ਨੂੰ ਪੈਸੇ ਉਧਾਰ ਦੇਣਾ, ਪੈਸੇ ਦੇਣਾ ਤਾਂ ਉਸ ਨਾਲ ਦੁਸ਼ਮਣੀ ਮੁੱਲ ਲੈਣਾ ਹੈ। ਜੇ ਬੰਦਾ ਕਿਸੇ ਨੂੰ ਪੈਸੇ ਦੇ ਦਿੰਦਾ ਹੈ, ਤਾਂ ਉਸ ਨੂੰ ਪੈਸੇ ਵਾਪਸ ਲੈਣ ਲਈ ਵੀ ਝੂਠ ਬੋਲਣੇ ਪੈਂਦੇ ਨੇ, ਬਹਾਨੇ ਲਾਉਣੇ ਪੈਂਦੇ ਨੇ, ਪਰ ਕਈ ਵਾਰ ਅਗਲਾ ਬੰਦਾ ਪੈਸੇ ਫੇਰ ਵੀ ਨਹੀਂ ਦਿੰਦਾ। ਇਸ ਲਈ ਜਦੋਂ ਤੁਸੀਂ ਕਿਸੇ ਨੂੰ ਪੈਸੇ ਦਿੰਦੇ ਹੋ, ਕੋਈ ਆਪਣੇ ਦੋਸਤ ਮਿੱਤਰ ਨੂੰ, ਕੋਈ ਰਿਸ਼ਤੇਦਾਰ ਨੂੰ, ਤਾਂ ਬੜੇ ਹੀ ਗੌਰ ਨਾਲ ਇਹ ਪੈਸੇ ਦੂਸਰੇ ਨੂੰ ਉਧਾਰ ਦਿਓ, ਕਿਉਂਕਿ ਬਹੁਤ ਇਹੋ ਜਿਹੇ ਮਾਮਲੇ ਆਉਂਦੇ ਨੇ ਜਿੱਥੇ ਦੂਸਰਾ ਬੰਦਾ ਪੈਸੇ ਲੈ ਜਾਂਦਾ ਹੈ, ਵਰਤ ਜਾਂਦਾ ਹੈ ਤੇ ਮੁੜ ਕੇ ਫੇਰ ਪੈਸੇ ਵਾਪਸ ਨਹੀਂ ਕਰਦਾ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਇੱਕ ਬੰਦੇ ਨੂੰ ਪੈਸੇ ਦਿੱਤੇ ਜਾਂਦੇ ਆ, ਇੱਕ ਦੋਸਤ ਆਪਣੇ ਦੋਸਤ ਨੂੰ ਪੈਸੇ ਦੇ ਦਿੰਦਾ ਹੈ, ਪਰ ਉਸ ਤੋਂ ਤਕਰੀਬਨ 22 ਸਾਲ ਬਾਅਦ ਜਦੋਂ ਉਹ ਬੰਦਾ ਆਪਣੇ ਦੋਸਤ ਤੋਂ ਪੈਸੇ ਮੰਗਦਾ ਤਾਂ ਉਸ ਨਾਲ ਉਹ ਹੁੰਦਾ ਹੈ ਜਿਸ ਦੀ ਕਿਸੇ ਨੇ ਵੀ ਕਲਪਨਾ ਨਹੀਂ ਕੀਤੀ ਹੁੰਦੀ। ਕੀ ਹੈ ਇਹ ਸਾਰੀ ਘਟਨਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ ਗੁਰਦਾਸਪੁਰ ਤੇ ਇਸ ਦੇ ਅਧੀਨ ਪੈਂਦਾ ਬਟਾਲਾ ਤੇ ਇਸ ਦਾ ਪਿੰਡ ਗੋਖੂਵਾਲ। ਇੱਥੋਂ ਦਾ ਰਹਿਣ ਵਾਲਾ ਪਰਮਜੀਤ ਸਿੰਘ ਸੰਧੂ, ਇਸ ਦੇ ਘਰ ਆਉਂਦਾ ਹੈ ਇਸ ਦਾ ਮਿੱਤਰ ਰਜਿੰਦਰ ਸਿੰਘ, ਜਿਸ ਨੇ ਕਿ ਇਸ ਤੋਂ ਪੈਸੇ ਲੈਣੇ ਸੀ। 2003 ਦੇ ਵਿੱਚ ਰਜਿੰਦਰ ਸਿੰਘ ਨੇ ਪਰਮਜੀਤ ਸੰਧੂ ਨੂੰ, ਜੋ ਉਸ ਨੇ ਦੱਸਿਆ, ਆਪਣੀ ਜ਼ਮੀਨ ਵੇਚ ਕੇ 5 ਲੱਖ ਰੁਪਇਆ ਉਧਾਰ ਦਿੱਤਾ ਸੀ। 22 ਸਾਲ ਹੋ ਗਏ ਸੀ, ਪਰ 22 ਸਾਲਾਂ ਦਾ ਪਰਮਜੀਤ ਸਿੰਘ ਸੰਧੂ ਰਜਿੰਦਰ ਸਿੰਘ ਨੂੰ ਬਹਾਨੇ ਲਗਾ ਰਿਹਾ ਸੀ ਕਿ ਅੱਜ ਦੇ ਦੇਵਾਂਗਾ, ਕੱਲ੍ਹ ਦੇ ਦੇਵਾਂਗਾ। ਐਦਾਂ ਕਰਦੇ ਕਰਦੇ 22 ਸਾਲ ਗੁਜ਼ਰ ਜਾਂਦੇ ਨੇ। ਜੋ ਰਜਿੰਦਰ ਸਿੰਘ ਸੀ, ਉਹ ਅੰਮ੍ਰਿਤਸਰ ਸਾਹਿਬ ਦਾ ਰਹਿਣ ਵਾਲਾ ਸੀ। ਉਹ ਹੁਣ ਪਰਮਜੀਤ ਸਿੰਘ ਦੇ ਘਰ ਆਉਂਦਾ ਹੈ ਆਪਣੀ ਪਤਨੀ ਨੂੰ ਤੇ ਆਪਣੇ ਡਰਾਈਵਰ ਨੂੰ ਨਾਲ ਲੈ ਕੇ, ਤੇ ਹੁਣ ਪਰਮਜੀਤ ਨੂੰ ਕਹਿੰਦਾ ਹੈ ਕਿ ਭਾਈ, ਮੈਂ ਤੈਥੋਂ ਪੈਸੇ ਲੈਣੇ ਨੇ, ਤਕਰੀਬਨ 22 ਸਾਲ ਹੋ ਗਏ, ਮੈਂ ਆਪਣੀ ਜ਼ਮੀਨ ਦਾ ਕਿੱਲਾ ਵੇਚ ਕੇ ਤੈਨੂੰ ਪੈਸੇ ਦਿੱਤੇ ਸੀ। ਅੱਜ ਉਹ ਕਿੱਲਾ ਵੀ 40 ਲੱਖ ਦਾ ਹੈ, ਪਰ ਤੂੰ ਮੇਰੇ ਪੈਸੇ ਵਾਪਸ ਨਹੀਂ ਕੀਤੇ। ਜੇ ਵਿਆਜ ਲਗਾਇਆ ਜਾਵੇ ਤਾਂ ਉਹ ਪੈਸੇ ਤਕਰੀਬਨ 60-65 ਲੱਖ ਰੁਪਇਆ ਹੋ ਗਿਆ, ਪਰ ਤੂੰ ਮੈਨੂੰ ਮੇਰਾ ਮੂਲ ਵੀ ਨਹੀਂ ਮੋੜਿਆ।
ਤਾਂ ਹੁਣ ਇਹਨਾਂ ਦੀ ਇੱਕ ਦੂਜੇ ਦੇ ਨਾਲ ਬਹਿਸ ਹੋ ਜਾਂਦੀ ਹੈ, ਕਹਾ ਸੁਣੀ ਹੋ ਜਾਂਦੀ ਹੈ। ਤਾਂ ਇਸ ਤੋਂ ਬਾਅਦ ਜੋ ਪਰਮਜੀਤ ਸਿੰਘ ਹੁੰਦਾ ਹੈ, ਉਹ ਆਪਣੀ 315 ਬੋਰ ਰਫਲ ਚੱਕ ਲੈਂਦਾ ਹੈ। ਹੁਣ ਇਹਨਾਂ ਵਿੱਚ ਬਹਿਸਬਾਜ਼ੀ ਹੋ ਰਹੀ ਸੀ ਤਾਂ ਪਰਮਜੀਤ ਸਿੰਘ ਸੰਧੂ ਦੀ ਘਰਵਾਲੀ ਰਜਿੰਦਰ ਸਿੰਘ ਨੂੰ ਕਹਿੰਦੀ ਹੈ ਕਿ ਤੇਰੇ ਕੋਲ ਕੀ ਸਬੂਤ ਹੈ ਕਿ ਅਸੀਂ ਤੇਰੇ ਪੈਸੇ ਦੇਣੇ ਆ। ਇਹ ਵੀ ਗੱਲਾਂ ਜਦੋਂ ਕੋਈ ਬੰਦਾ ਕਿਸੇ ਨੂੰ ਪੈਸੇ ਉਧਾਰ ਦਿੰਦਾ, ਉਸ ਤੋਂ ਬਾਅਦ ਨਿਕਲ ਕੇ ਆਉਂਦੀਆਂ ਨੇ ਕਿ ਤੇਰੇ ਕੋਲ ਕੀ ਸਬੂਤ ਹੈ। ਇਸ ਲਈ ਹਮੇਸ਼ਾ ਜਦੋਂ ਕਿਸੇ ਨੂੰ ਪੈਸੇ ਉਧਾਰ ਦਿੰਦੇ ਹੋ ਤਾਂ ਉਸ ਦਾ ਸਬੂਤ ਵੀ ਰੱਖੋ, ਭਾਵੇਂ ਤੁਹਾਡਾ ਉਹ ਕਿੱਡਾ ਵੀ ਜ਼ਿਆਦਾ ਕਰੀਬੀ ਹੋਵੇ, ਤੁਸੀਂ ਉਸ ਤੋਂ ਲਿਖ ਲਿਖਾ ਜ਼ਰੂਰ ਕਰਵਾ ਲਵੋ। ਇੱਥੇ ਵੀ ਪਰਮਜੀਤ ਸਿੰਘ ਸੰਧੂ ਦੀ ਘਰਵਾਲੀ ਰਜਿੰਦਰ ਸਿੰਘ ਨੂੰ ਕਹਿੰਦੀ ਹੈ ਕਿ ਤੇਰੇ ਕੋਲ ਕੀ ਸਬੂਤ ਹੈ ਕਿ ਅਸੀਂ ਤੇਰੇ ਪੈਸੇ ਦੇਣੇ ਆ। ਤਾਂ ਹੁਣ ਇਹਨਾਂ ਦੀ ਜੋ ਬਹਿਸ ਹੁੰਦੀ ਹੈ, ਉਹ ਜ਼ਿਆਦਾ ਵੱਧ ਜਾਂਦੀ ਹੈ ਤੇ ਜੋ ਪਰਮਜੀਤ ਸਿੰਘ ਹੁੰਦਾ ਹੈ, ਉਹ ਆਪਣੀ 315 ਬੋਰ ਰਫਲ ਚੱਕਦਾ ਹੈ ਤੇ ਰਜਿੰਦਰ ਸਿੰਘ ਉੱਤੇ ਤਾਣ ਲੈਂਦਾ ਹੈ ਤੇ ਕਹਿੰਦਾ ਕਿ ਮੈਂ ਤੇਰੇ ਗੋਲੀ ਮਾਰ ਦੂੰ। ਤਾਂ ਹੁਣ ਇੱਧਰ ਜੋ ਰਜਿੰਦਰ ਸਿੰਘ ਹੁੰਦਾ ਹੈ, ਉਹ ਪਰਮਜੀਤ ਸਿੰਘ ਨੂੰ ਕਹਿੰਦਾ ਕਿ ਤੂੰ ਮਾਰ, ਜੇ ਤੇਰੇ ਵਿੱਚ ਦਮ ਆ ਤਾਂ ਤੂੰ ਮੇਰੇ ਗੋਲੀ ਮਾਰ। ਤਾਂ ਹੁਣ ਪਰਮਜੀਤ ਸਿੰਘ ਇਹਨਾਂ ਉੱਪਰ ਦੋ ਤਿੰਨ ਗੋਲੀਆਂ ਚਲਾ ਦਿੰਦਾ ਹੈ ਤੇ ਇੱਕ ਗੋਲੀ ਰਜਿੰਦਰ ਸਿੰਘ ਦੇ ਪੈਰ ਵਿੱਚ ਲੱਗਦੀ ਹੈ। ਇਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਇਸ ਦਾ ਡਰਾਈਵਰ ਇਸ ਨੂੰ ਚੱਕ ਕੇ ਗੱਡੀ ਵਿੱਚ ਪਾ ਲੈਂਦਾ ਤੇ ਡਰਾਈਵਰ ਅਤੇ ਜੋ ਰਜਿੰਦਰ ਸਿੰਘ ਦੀ ਪਤਨੀ ਹੁੰਦੀ ਹੈ, ਉਹ ਆਪਣੀ ਜਾਨ ਬਚਾ ਕੇ ਇੱਥੋਂ ਨਿਕਲਦੀ ਹੈ ਤੇ ਇਸ ਨੂੰ ਹਸਪਤਾਲ ਦੇ ਵਿੱਚ ਭਰਤੀ ਕੀਤਾ ਜਾਂਦਾ ਹੈ। ਤੇ ਹੁਣ ਰਜਿੰਦਰ ਸਿੰਘ ਦੇ ਬਿਆਨਾਂ ਦੇ ਉੱਤੇ ਜੋ ਪਰਮਜੀਤ ਸਿੰਘ ਹੁੰਦਾ ਹੈ, ਉਸ ਤੇ ਕੇਸ ਦਰਜ ਕੀਤਾ ਜਾਂਦਾ ਹੈ, ਪਰ ਅਜੇ ਤੱਕ ਇਸ ਮਾਮਲੇ ਦੇ ਵਿੱਚ ਕੋਈ ਵੀ ਗ੍ਰਿਫਤਾਰੀ ਨਹੀਂ ਹੋਈ। ਪੁਲਿਸ ਇਸ ਦੀ ਜਾਂਚ ਕਰ ਰਹੀ ਹੈ ਕਿ ਕੀ ਸੱਚ ਹੈ, ਕੀ ਝੂਠ ਹੈ, ਇਹ ਤਾਂ ਹੁਣ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਬਹੁਤ ਹੀ ਸ਼ਰਮਨਾਕ ਗੱਲ ਹੈ ਜੇ ਇਹ ਗੱਲ ਸੱਚੀ ਹੈ ਕਿ ਇੱਕ ਬੰਦੇ ਨੇ 5 ਲੱਖ ਰੁਪਈਆ ਆਪਣੀ ਜ਼ਮੀਨ ਵੇਚ ਕੇ ਆਪਣੇ ਦੋਸਤ ਨੂੰ ਦਿੱਤਾ, ਉਸ ਉੱਪਰ ਉਸ ਨੂੰ ਕਿੰਨਾ ਭਰੋਸਾ ਹੋਵੇਗਾ। ਪਰ ਉਸ ਬੰਦੇ ਨੇ 22 ਸਾਲਾਂ ਤੱਕ ਉਸ ਦੇ ਪੈਸੇ ਨਹੀਂ ਮੋੜੇ। 22 ਸਾਲਾਂ ਬਾਅਦ ਵੀ ਜੋ ਉਸ ਨੇ ਆਪਣੇ ਦੋਸਤ ਨੂੰ ਦਿੱਤਾ, ਉਹ ਦਿੱਤੀ 315 ਬੋਰ ਦੀ ਗੋਲੀ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਆਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਦੋਸਤ ਨੇ ਆਪਣੇ ਦੋਸਤ ਦਾ ਕੰਮ ਸਾਰਿਆ, ਉਸ ਨੂੰ 5 ਲੱਖ ਰੁਪਇਆ ਉਧਾਰ ਦਿੱਤਾ ਜੋ ਰਜਿੰਦਰ ਸਿੰਘ ਨੇ ਕਿਹਾ, ਪਰ ਜਦੋਂ ਉਹ ਪੈਸੇ ਮੋੜਨ ਦੀ ਵਾਰੀ ਆਈ ਤਾਂ ਉਸ ਨੂੰ ਸਿਰਫ ਬਹਾਨੇ ਮਿਲੇ, ਬਹਾਨੇ ਲਗਾਏ ਗਏ ਕਿ ਹੁਣ ਦੇ ਦੇਵਾਂਗਾ, ਕੱਲ੍ਹ ਨੂੰ ਦੇ ਦੇਵਾਂਗਾ, ਪਰਸੋਂ ਨੂੰ ਦੇ, ਪਰ ਇਹ ਕੱਲ੍ਹ ਪਰਸੋਂ ਨਹੀਂ ਆਈ। 22 ਸਾਲ ਨਿਕਲ ਗਏ। 22 ਸਾਲ ਬਾਅਦ ਜਦੋਂ ਦੋਸਤ ਨੇ ਆਪਣੇ ਦੋਸਤ ਤੋਂ ਪੈਸੇ ਮੰਗੇ ਤਾਂ ਉਸ ਦੇ ਉੱਪਰ ਗੋਲੀ ਚਲਾ ਦਿੱਤੀ ਗਈ ਤੇ ਉਸ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ ਗਿਆ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਤੁਸੀਂ ਕੀ ਸੋਚਦੇ ਹੋ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।